ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਵੱਡਾ ਅਪਡੇਟ ਆਉਂਦਾ ਨਜ਼ਰ ਆ ਰਿਹਾ ਹੈ। ਇਹ ਮਾਮਲਾ ਜੁੜਿਆ ਹੋਇਆ ਸਚਿਨ ਥਾਪਨ ਦੇ ਨਾਲ। ਤੀਜੀ ਸਪਲੀਮੈਂਟਰੀ ਚਾਰਜ ਸ਼ੀਟ ਮਾਨਸਾ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤੀ ਗਈ ਹੈ ਔਰ ਇਹ ਚਾਰਜ ਸ਼ੀਟ ਮੁੱਖ ਤੌਰ ਦੇ ਉੱਤੇ ਸਚਿਨ ਥਾਪਨ ਦੇ ਉੱਤੇ ਸੰਬੰਧਿਤ ਹੈਗੀ ਹੈ। ਸਚਿਨ ਥਾਪਨ ਉਹੀ ਗੁਨਾਹਗਾਰ, ਉਹੀ ਗੈਂਗਸਟਰ ਜਿਹੜਾ ਲਾਰੈਂਸ ਬਿਸ਼ਨੋਈ ਦਾ ਭਤੀਜਾ ਦੱਸਿਆ ਜਾਂਦਾ। ਸਚਿਨ ਥਾਪਨ ਜਾਂ ਸਚਿਨ ਬਿਸ਼ਨੋਈ ਇਹ ਅਜ਼ਰਬਾਈਜਾਨ ਭੱਜ ਗਿਆ ਸੀ, ਅਜ਼ਰਬਾਈਜਾਨ ਤੋਂ ਭਾਰਤ ਲਿਆਉਂਦਾ ਗਿਆ। ਭਾਰਤ ਲਿਆਉਣ ਤੋਂ ਬਾਅਦ ਹੁਣ ਮਾਨਸਾ ਅਦਾਲਤ ਨੇ ਪ੍ਰੋਡਕਸ਼ਨ ਵਾਰੰਟ ਮੰਗ ਲਿਆ। ਚਾਰਜ ਸ਼ੀਟ ਜਿਹੜੀ ਤੀਜੀ ਸਪਲੀਮੈਂਟਰੀ ਹੈ ਉਹ ਪੇਸ਼ ਹੋਈ ਹੈ ਤੇ ਉਸ ਤੋਂ ਬਾਅਦ ਹੀ ਹੁਣ ਪ੍ਰੋਡਕਸ਼ਨ ਵਾਰੰਟ ਮੰਗ ਲਿਆ ਗਿਆ ਔਰ ਪ੍ਰੋਡਕਸ਼ਨ ਵਾਰੰਟ ਵੀ ਜਿਹੜਾ ਮੰਗਿਆ ਗਿਆ 11 ਤਰੀਕ ਦਾ, 11 ਜਨਵਰੀ ਦਾ। ਇਸ ਤੋਂ ਪਹਿਲਾਂ 28 ਤਰੀਕ ਦਾ ਪ੍ਰੋਡਕਸ਼ਨ ਵਾਰੰਟ ਮੰਗਿਆ ਗਿਆ ਸੀ। ਲੰਘੇ ਸਾਲ ਦੀ ਦਸੰਬਰ ਮਹੀਨੇ ਦੀ 28 ਤਰੀਕ ਨੂੰ ਪ੍ਰੋਡਕਸ਼ਨ ਵਾਰੰਟ ਮੰਗਿਆ ਗਿਆ ਸੀ, ਪਰ ਉਸ ਤੋਂ ਬਾਅਦ ਹੁਣ 11 ਤਰੀਕ ਜਿਹੜੀ ਹੈ ਉਹ ਪਾ ਦਿੱਤੀ ਗਈ ਹੈ। 11 ਤਰੀਕ ਨੂੰ ਜਿਹੜਾ ਪ੍ਰੋਡਕਸ਼ਨ ਵਾਰੰਟ ਹੈਗਾ ਆ ਉਹ ਮੰਗਿਆ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਸਚਿਨ ਥਾਪਨ ਦੀ ਗੱਲ ਕਰੀਏ ਤਾਂ ਸਚਿਨ ਥਾਪਨ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਮੁੱਖ ਸਾਜ਼ਿਸ਼ ਘਾੜਿਆਂ ਦੇ ਵਿੱਚੋਂ ਇੱਕ ਆਂਦਾ। ਇਸ ਮਾਮਲੇ ਦੇ ਵਿੱਚ ਹੁਣ ਤੱਕ 4 ਸਾਜ਼ਿਸ਼ ਘਾੜੇ ਦੱਸੇ ਗਏ ਨੇ ਤੇ ਉਹਨਾਂ ਦੇ ਵਿੱਚੋਂ ਸਚਿਨ ਥਾਪਨ ਵੀ ਇੱਕ ਅਹਿਮ ਕਿਰਦਾਰ ਦੱਸਿਆ ਗਿਆ। ਸਚਿਨ ਥਾਪਨ ਦੇ ਖਿਲਾਫ ਸਪਲੀਮੈਂਟਰੀ ਚਾਰਜ ਸ਼ੀਟ ਜਿਹੜੀ ਆ ਉਹ ਦਾਇਰ ਹੋਈ ਹੈ, ਪਰ ਸੂਤਰਾਂ ਮੁਤਾਬਕ ਇਹ ਵੀ ਦੱਸਿਆ ਜਾ ਰਿਹਾ ਕਿ ਅਜੇ ਤੱਕ ਸਚਿਨ ਥਾਪਨ ਦਿੱਲੀ ਦੇ ਸਪੈਸ਼ਲ ਸੈੱਲ ਦੀ ਹਿਰਾਸਤ ਦੇ ਵਿੱਚ ਹੈਗਾ। ਸਚਿਨ ਥਾਪਨ ਤੋਂ ਪੁੱਛ ਪੜਤਾਲ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ 2022 ਦੇ ਵਿੱਚ ਮੂਸੇਵਾਲਾ ਕਤਲਕਾਂਡ ਤੋਂ ਐਨ ਬਾਅਦ ਸਚਿਨ ਥਾਪਨ ਫਰਾਰ ਹੋ ਜਾਂਦਾ ਔਰ ਫਰਾਰ ਹੋ ਕੇ ਜਾਲੀ ਪਾਸਪੋਰਟ ਲੈ ਕੇ ਵਿਦੇਸ਼ ਭੱਜ ਜਾਂਦਾ। ਵਿਦੇਸ਼ ਭੱਜਣ ਤੋਂ ਬਾਅਦ ਜਦੋਂ ਖਬਰ ਸਾਹਮਣੇ ਆਉਂਦੀ ਹੈ ਕਿ ਇਹ ਅਜ਼ਰਬਾਈਜਾਨ ਹੈਗਾ ਤੇ ਲੰਘੇ ਕੁਝ ਮਹੀਨਿਆਂ ਪਹਿਲਾਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਗ੍ਰਿਫਤਾਰ ਕਰਨ ਤੋਂ ਬਾਅਦ ਇਸ ਨੂੰ ਭਾਰਤ ਲਿਆਂਦਾ ਜਾਂਦਾ, ਭਾਰਤ ਲੈ ਆਉਂਦੀ ਹੈ ਭਾਰਤ ਸਰਕਾਰ ਔਰ ਉਸ ਤੋਂ ਬਾਅਦ ਅਜੇ ਤੱਕ ਇਹ ਦੱਸਿਆ ਜਾ ਰਿਹਾ ਹੈ ਕਿ ਅਜੇ ਇਹ ਦਿੱਲੀ ਸਪੈਸ਼ਲ ਸੈੱਲ ਦੀ ਹਿਰਾਸਤ ਦੇ ਵਿੱਚ ਹੈਗਾ। ਸਚਿਨ ਥਾਪਨ ਨੂੰ ਪੰਜਾਬ ਲਿਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਨਜ਼ਰ ਆਉਂਦਾ ਦੱਸਿਆ ਜਾ ਰਿਹਾ ਸਚਿਨ ਥਾਪਨ। ਜੇ ਗੱਲ ਕਰੀਏ ਸਚਿਨ ਥਾਪਨ ਦੀ ਤਾਂ ਸਚਿਨ ਥਾਪਨ ਜਿਹੜਾ ਹੈ ਉਹ ਪੂਰੇ ਮੋਡਿਊਲ ਦੀ ਦੇਖਰੇਖ ਕਰ ਰਿਹਾ ਸੀ। ਜਿੰਨੇ ਵੀ ਮੋਡਿਊਲ ਇਸ ਕਤਲਕਾਂਡ ਦੇ ਵਿੱਚ ਲੱਗੇ ਹੋਏ ਸੀ ਉਹਨਾਂ ਦੀ ਦੇਖਰੇਖ ਕਰ ਰਿਹਾ ਸੀ। ਖਾਸ ਕਰਕੇ ਬਲੈਰੋ ਮੋਡਿਊਲ ਜਿਹੜਾ ਸੀਗਾ ਉਸ ਦੇ ਵਿੱਚ ਬਲੈਰੋ ਗੱਡੀ ਮੁਹੱਈਆ ਕਰਵਾਉਣੀ ਸਚਿਨ ਥਾਪਨ ਦਾ ਕੰਮ ਸੀ। ਇੱਥੋਂ ਤੱਕ ਕਿ ਸਚਿਨ ਥਾਪਨ ਨੇ ਸਿੱਧੂ ਮੂਸੇਵਾਲੇ ਦੀ ਰੈਕੀ ਵੀ ਕੀਤੀ ਸੀ, ਇਹ ਵੀ ਦੱਸਿਆ ਜਾ ਰਿਹਾ। ਮੂਸੇਵਾਲੇ ਦੀ ਰੇਕੀ ਕਰਨ ਵਾਲਾ ਸਚਿਨ ਥਾਪਨ ਲਾਰੈਂਸ ਬਿਸ਼ਨੋਈ ਦਾ ਇਹ ਭਤੀਜਾ ਸੀ ਔਰ ਇਸੇ ਲਾਰੈਂਸ ਬਿਸ਼ਨੋਈ ਦੇ ਭਤੀਜੇ ਨੇ ਉਸ ਤੋਂ ਬਾਅਦ ਬਲੈਰੋ ਗੱਡੀ ਮੁਹੱਈਆ ਕਰਵਾਈ ਸੀ। ਯਾਨੀ ਕਿ ਗੈਂਗਸਟਰਾਂ ਨੂੰ, ਸ਼ੂਟਰਾਂ ਨੂੰ ਜਿਹੜੇ ਬਲੈਰੋ ਮੋਡਿਊਲ ਦੇ ਵਿੱਚ ਸੀਗੇ ਉਹਨਾਂ ਨੂੰ ਬਲੈਰੋ ਗੱਡੀ ਮੁਹੱਈਆ ਕਰਾਉਣ ਵਾਲਾ ਵੀ ਸਚਿਨ ਥਾਪਨ ਦੱਸਿਆ ਜਾ ਰਿਹਾ। ਹਾਲਾਂਕਿ ਹੁਣ ਪ੍ਰੋਡਕਸ਼ਨ ਵਾਰੰਟ ਜਿਹੜਾ ਉਹ ਮੰਗ ਲਿਆ ਗਿਆ, ਪਰ ਇਸ ਮਾਮਲੇ ਨੂੰ ਲੈ ਕੇ ਅਜੇ ਪੁੱਛ ਪੜਤਾਲ ਹੋਣੀ ਬਹੁਤ ਜ਼ਰੂਰੀ ਹੈ। ਸਚਿਨ ਥਾਪਨ ਇੱਕ ਬਹੁਤ ਅਹਿਮ ਕੜੀ ਹੈ, ਕਿਉਂਕਿ ਉਸ ਵੇਲੇ ਵੀ ਲਗਾਤਾਰ Goldy Brar ਦੇ ਸੰਪਰਕ ਦੇ ਵਿੱਚ ਜੁੜਿਆ ਹੋਇਆ ਸੀ ਸਚਿਨ ਥਾਪਨ, ਇਹ ਦਾਅਵਾ ਕੀਤਾ ਜਾਂਦਾ। ਫਿਲਹਾਲ ਦਿੱਲੀ ਦੇ ਸਪੈਸ਼ਲ ਸੈੱਲ ਦੀ ਹਿਰਾਸਤ ਦੇ ਵਿੱਚ ਦੱਸਿਆ ਜਾ ਰਿਹਾ ਸਚਿਨ ਥਾਪਨ, ਪਰ ਹੁਣ 11 ਤਰੀਕ ਨੂੰ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਮਾਨਸਾ ਅਦਾਲਤ ਜਿਹੜਾ ਉਹ ਲਿਆਂਦਾ ਜਾਵੇਗਾ ਤੇ ਉਸ ਤੋਂ ਬਾਅਦ ਅੱਗੇ ਚਿੱਠੇ ਖੁੱਲ ਸਕਦੇ ਨੇ। ਹੋ ਸਕਦਾ ਹੈ ਕਿ ਇਸ ਸਚਿਨ ਥਾਪਨ ਦੀ ਅੱਗੇ ਰਿਮਾਂਡ ਹਾਸਲ ਕਰ ਲਈ ਜਾਵੇ। ਉਹ ਜ਼ਾਹਿਰ ਤੌਰ ਤੇ ਜੇ ਪੰਜਾਬ ਆਵੇਗਾ ਤਾਂ ਰਿਮਾਂਡ ਹਾਸਲ ਕੀਤੀ ਜਾਵੇਗੀ, ਪਰ ਅਦਾਲਤ ਦੀ ਸੁਣਵਾਈ ਕੀ ਕਹਿੰਦੀ ਹੈ, ਉਸ ਉੱਤੇ ਨਿਗਾਹ ਰੱਖਣੀ ਬਹੁਤ ਜ਼ਰੂਰੀ ਹੈ। ਤੀਜੀ ਸਪਲੀਮੈਂਟਰੀ ਚਾਰਜ ਸ਼ੀਟ ਦੇ ਅਧੀਨ ਸਚਿਨ ਥਾਪਨ ਦੀ ਪ੍ਰੋਡਕਸ਼ਨ ਵਾਰੰਟ ਜਿਹੜਾ ਉਹ ਮੰਗ ਲਿਆ ਗਿਆ। ਸਚਿਨ ਥਾਪਨ ਫਿਲਹਾਲ ਦਿੱਲੀ ਸਪੈਸ਼ਲ ਸੈੱਲ ਕੋਲ ਦੱਸਿਆ ਜਾ ਰਿਹਾ, ਪਰ ਇਹ ਸਾਰਾ ਕੁਝ ਮੂਸੇਵਾਲਾ ਕਤਲਕਾਂਡ ਦੇ ਹੁਣ ਤੱਕ ਦੀ ਕਾਰਵਾਈ, ਅਦਾਲਤੀ ਕਾਰਵਾਈ ਦੇ ਨਾਲ ਨਿਰਭਰ ਕਰਦਾ ਹੈ। ਦੂਜੇ ਪਾਸੇ ਲੰਘੇ ਦਿਨੀਂ Goldy Brar ਨੂੰ ਲੈ ਕੇ ਵੱਡੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ। Goldy Brar ਨੂੰ ਅੱਤਵਾਦੀ ਐਲਾਨ ਕਰ ਦਿੱਤਾ ਗਿਆ। UAPA ਤਹਿਤ ਇਹ ਕਾਰਵਾਈ ਭਾਰਤ ਸਰਕਾਰ ਵੱਲੋਂ ਕੀਤੀ ਗਈ। Goldy Brar ਨੂੰ ਅੱਤਵਾਦੀ ਐਲਾਨਿਆ ਗਿਆ, ਪਰ ਉਸ ਉੱਤੇ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਪ੍ਰਤੀਕਰਮ ਹੁਣ ਸਾਹਮਣੇ ਆ ਰਿਹਾ। ਸਿੱਧੂ ਮੂਸੇਵਾਲੇ ਦੇ ਪਿਤਾ ਹੁਣ ਅੱਕੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਉਹਨਾਂ ਨੇ Goldy Brar ਨੂੰ ਅੱਤਵਾਦੀ ਐਲਾਨਣ ਦੀ ਪ੍ਰਕਿਰਿਆ ਦਾ ਜ਼ਰੂਰ ਸਮਰਥਨ ਕੀਤਾ, ਪਰ ਦੂਜੇ ਪਾਸੇ ਅੱਕੇ ਇਸ ਕਰਕੇ ਨੇ ਕਿਉਂਕਿ ਉਹਨਾਂ ਦਾ ਦਾਅਵਾ ਹੈ ਕਿ Goldy Brar ਦਾ ਕੋਈ ਬਾਲ ਵੀ ਬਾਂਕਾ ਨਹੀਂ ਕਰ ਪਾਇਆ ਅਜੇ ਤੱਕ। ਔਰ ਹੈਰਤ ਦੀ ਗੱਲ ਹੈ ਕਿ ਉਹ ਐਡਾ ਵੱਡਾ ਗੈਂਗਸਟਰ ਹੋਣ ਦੇ ਨਾਂ ਦੇ ਉੱਤੇ ਹੁਣ ਅੱਤਵਾਦੀ ਵੀ ਜਿਹੜਾ ਬਣ ਗਿਆ। ਉਹ ਵਿਅਕਤੀ ਬਾਹਰ ਬੈਠਾ ਸਭ ਕੁਝ ਕਰੀ ਜਾ ਰਿਹਾ, ਅਜੇ ਤੱਕ ਕਰ ਰਿਹਾ, ਪਰ ਨਾ ਤਾਂ ਉਹਨੂੰ ਵਿਦੇਸ਼ ਦੇ ਵਿੱਚ ਗ੍ਰਿਫਤਾਰ ਕਰਵਾਇਆ ਗਿਆ, ਨਾ ਹੀ ਰੈੱਡ ਕਾਰਨਰ ਨੋਟਿਸ ਦੇ ਤਹਿਤ ਉਹਨੂੰ ਇੱਥੇ ਲਿਆਂਦਾ ਗਿਆ। ਸੀਐਮ bhagwant mann ਉੱਤੇ ਵੀ ਨਿਸ਼ਾਨੇ ਸਾਧੇ ਨੇ ਬਲਕੌਰ ਸਿੰਘ ਨੇ। ਕਹਿੰਦੇ ਨੇ ਕਿ ਸੀਐਮ bhagwant mann ਦਾ ਦਾਅਵਾ ਸੀ ਕਿ Goldy Brar ਨੂੰ ਗ੍ਰਿਫਤਾਰ ਕਰਕੇ ਤੇ ਪੰਜਾਬ ਲਿਆਂਦਾ ਜਾਵੇਗਾ। ਮੂਸੇ ਵਾਲੇ ਕਤਲਕਾਂਡ ਦੇ ਵਿੱਚ ਜਲਦ ਤੋਂ ਜਲਦ ਕਾਰਵਾਈ ਕਰਨ ਦੀ ਗੱਲ ਸੀਐਮ bhagwant mann ਵੀ ਕਰਦੇ ਸੀ, ਪਰ ਬਲਕੌਰ ਸਿੰਘ ਦੇ ਬਕੌਲ ਉਹ ਉਸ ਤੋਂ ਬਾਅਦ ਚੁੱਪ ਕਰਕੇ ਬਹਿ ਗਏ, ਉਸ ਤੋਂ ਬਾਅਦ ਕੁਝ ਵੀ ਨਹੀਂ ਹੋਇਆ। ਹਾਲਾਂਕਿ ਲੰਘੇ ਦਿਨੀਂ Goldy Brar ਨੂੰ ਅੱਤਵਾਦੀ ਜ਼ਰੂਰ ਐਲਾਨਿਆ ਗਿਆ, ਇਸ ਗੱਲ ਦੀ ਸ਼ਲਾਘਾ ਕੀਤੀ ਹੈ, ਸਮਰਥਨ ਕੀਤਾ, ਪਰ ਕਿਤੇ ਨਾ ਕਿਤੇ ਕਾਰਵਾਈ ਨੂੰ ਲੈ ਕੇ ਉਹ ਅੱਕੇ ਪਏ ਨੇ, ਕਿਉਂਕਿ ਕਾਰਵਾਈ ਜਿਹੜੀ ਉਹ ਅੱਗੇ ਵਧਣ ਦਾ ਨਾਮ ਨਹੀਂ ਲੈ ਰਹੀ। ਆਪਣੇ ਬਿਆਨਾਂ ਦੇ ਵਿੱਚ ਬਲਕੌਰ ਸਿੰਘ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ।
ਹਾਂ, ਮੈਨੂੰ ਵੀ ਘੰਟਾ ਕੁ ਪਹਿਲਾਂ ਪਤਾ ਲੱਗਿਆ। ਵਧੀਆ ਗੱਲ ਆ, ਹੋਮ ਮਿਨਿਸਟਰੀ ਵੱਲੋਂ ਮੈਂ ਉਹਨਾਂ ਦਾ ਪੱਤਰ ਵੀ ਪੜ੍ਹਿਆ ਵੀ ਪਹਿਲਾਂ ਇਹਨੂੰ ਰੈੱਡ ਕਾਰਨਰ ਜਾਰੀ ਕੀਤਾ ਸੀ ਇਹਦਾ, ਤੇ ਉਸ ਤੋਂ ਬਾਅਦ ਹੁਣ ਇਹਨੂੰ ਅੱਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ। ਪਰ ਉਹਨਾਂ ਤੋਂ ਮੈਂ ਤਾਂ ਇਹੀ ਉਮੀਦ ਕਰਦਾ ਸਰਕਾਰ ਤੋਂ ਵੀ ਘੱਟੋ ਘੱਟ ਜਾਂ ਤਾਂ ਇਹਦੀ ਐਕਸਟ੍ਰੈਡੀਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ, ਨਹੀਂ ਇਕੱਲੇ ਸਰਟੀਫਿਕੇਟ ਦੇਣ ਨਾਲ ਤਾਂ ਕੋਈ ਮਸਲਾ ਹੱਲ ਨਹੀਂ ਹੋਣਾ, ਕਿਉਂਕਿ ਕੇਸ ਦਾ ਮੁੱਖ ਦੋਸ਼ੀ ਹੈ। ਜੇ ਇਹਦੀ ਇੰਡੀਆ ਵਾਪਸੀ ਹੁੰਦੀ ਹੈ ਫਿਰ ਹੀ ਕੇਸ ਦਾ ਕੁਛ ਨਾ ਕੁਛ ਪੋਸਰ ਬਣ ਸਕਦਾ ਅੱਗੇ ਦੀ ਅੱਗੇ। ਤਾਂ ਇਕੱਲੇ ਸਰਟੀਫਿਕੇਟ ਨਾ ਜਾਰੀ ਕੀਤੇ ਜਾਣ, ਮੇਰੀ ਸਰਕਾਰ ਨੂੰ ਬੇਨਤੀ ਹੈ, ਇਹ 'ਤੇ ਜ਼ਰੂਰ ਕੋਈ ਨਾ ਕੋਈ ਪੁਖਤਾ ਕਾਰਵਾਈ ਕਰਕੇ ਇਹਨੂੰ ਵਾਪਸ ਇੰਡੀਆ ਲਿਆਂਦਾ ਜਾਵੇ। ਇਹ ਤਾਂ ਬੇਭਰੋਸਗੀ ਵਾਲੀ ਗੱਲ ਹੈ, ਹਨਾ। ਪਹਿਲਾਂ cm mann ਸਾਹਿਬ ਨੇ ਕਹਿ ਤਾ ਸੀਗਾ ਜੀ ਅਸੀਂ ਉਹਨੂੰ ਫੜ ਲਿਆ ਜੀ, ਜਲਦੀ ਇੰਡੀਆ ਲੈ ਕੇ ਆਵਾਂਗੇ, ਪਰੰਤੂ ਉਸ ਤੋਂ ਬਾਅਦ ਕੁਛ ਵੀ ਨਹੀਂ ਹੋਇਆ। ਉਸ ਤੋਂ ਬਾਅਦ ਵੀ ਇੱਕ ਕਦਮ ਵੀ ਅੱਗੇ ਨਹੀਂ ਵਧਿਆ ਗਿਆ ਉਸ ਮਾਮਲੇ ਦੇ ਵਿੱਚ। ਤਾਂ ਫਿਰ ਇਸੇ ਕਰਕੇ ਨਿਰਾਸ਼ ਜਿਹੇ ਹੋ ਜਾਂਦੇ ਆ ਵੀ ਕੀ ਪਤਾ ਇਹ ਇਕੱਲੇ ਐਲਾਨ ਹੀ ਨਾ ਰਹਿ ਜਾਣ, ਕੋਈ ਇਹ 'ਤੇ ਕਾਰਵਾਈ ਹੁੰਦੀ ਵੀ ਹੈ ਕਿ ਨਹੀਂ ਹੁੰਦੀ ਹੈ, ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਿਹਾ ਬਣ ਗਿਆ ਹੈ, ਇਕੱਲੇ ਗੈਂਗਸਟਰਾਂ ਦੇ ਕੰਮ ਨਹੀਂ ਰਹਿ ਗਿਆ। ਜੇ ਇਕੱਲੇ ਗੈਂਗਸਟਰ ਹੁੰਦੇ ਤਾਂ ਹੁਣ ਹੋ ਜਾਣਾ ਸੀ ਇਹ। ਤਾਂ ਇਹਦੇ 'ਚ ਹੋਰ ਭੂਮਿਕਾਵਾਂ ਨੇ, ਜਾਂ ਤਾਂ ਇਸੇ ਕਰਕੇ ਗੌਰਮੈਂਟ ਦੀ ਮਜਬੂਰੀ ਬਣੀ ਪਈ ਹੈ, ਉੱਧਰ ਨੂੰ ਤੁਰਨਾ ਨਹੀਂ ਚਾਹੁੰਦੇ ਸ਼ਾਇਦ। ਚਲੋ, ਵਾਹਿਗੁਰੂ ਭਲੇ ਕਰੂਗਾ, ਕਦੇ ਨਾ ਕਦੇ ਤਾਂ ਆਉਣਗੇ ਰਸਤੇ ਦੇ ਉੱਤੇ।
Subscribe to Oneindia channel and never miss an update.